ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਸਪੈਸ਼ਲ ਤੁਹਾਡੇ ਵਾਸਤੇ ਡਿਜ਼ਾਈਨਰ ਸੂਟਸ ਚੈੱਕ ਕਰ ਲਿਓ ਆਰਟੀਕਲ। ਬੜੇ ਪਿਆਰੇ ਪੀਸ ਲੈ ਕੇ ਆਇਆ, ਪੀਸ ਉਹ ਲੈ ਕੇ ਆਇਆ, ਮੈਂ ਕਹਿੰਦਾ ਜੋ ਸੂਟ ਪਾਓਗੇ ਤਾਂ ਚਾਰ ਜਾਣੇ ਨਾ ਪੁੱਛਣ ਤਾਂ ਤੁਸੀਂ ਆਖਿਓ ਸਪੈਸ਼ਲ ਪੀਸ। ਲਓ ਜੀ, ਚੈੱਕ ਕਰੋ ਡਿਜ਼ਾਈਨਿੰਗ, ਬਿਊਟੀਫੁਲ ਆਰਟੀਕਲ। ਬਿਲਕੁਲ ਨਵਾਂ ਆਰਟੀਕਲ ਲਾਂਚ ਕਰ ਰਹੇ ਹਾਂ ਜੀ। ਪਿਓਰ ਕਾਟਨ ਦੇ ਵਿੱਚ ਵਿਦਆਊਟ ਲਾਈਨਿੰਗ ਸੂਟ ਬਣੇਗਾ। ਸਲਵਾਰ ਦੇ ਪੌਂਚੇ ਤੇ ਵੀ ਵਰਕ ਕਰਵਾਇਆ। ਡਿਜ਼ਾਈਨਰ ਬੁਟੀਕ ਪੀਸ, ਇਹ ਹੁੰਦੇ ਆ ਕੁਝ ਅਲੱਗ ਚੀਜ਼ਾਂ। ਡਿਜ਼ਾਈਨਰ ਬੁਟੀਕ ਪੀਸ ਲੈ ਕੇ ਆਇਆ, ਬਿਲਕੁਲ ਯੂਨੀਕ ਆ। ਚੈੱਕ ਕਰੋ ਸਲਵਾਰ ਦੇ ਪੌਂਚੇ। ਜਿਹੜਾ ਰੰਗ ਖੋਲਿਆ ਨਾ ਮੈਂ, ਇਹ ਹੈਗਾ ਸੀਮੈਂਟ ਕਲਰ, ਬਿਲਕੁਲ ਨਵਾਂ ਰੰਗ ਜੀ, ਸੀਮੈਂਟ ਕਲਰ ਆਏਗਾ। ਬੜਾ ਪਿਆਰਾ ਪ੍ਰਿੰਟਿੰਗ ਦੇਖੋ, ਡਿਜ਼ਾਈਨਿੰਗ ਦੇਖੋ, ਸਲਵਾਰ ਦੇ ਪੌਂਚੇ ਤੇ ਕੰਮ, ਬਿਊਟੀਫੁਲ ਆਰਟੀਕਲ ਜੀ। ਮੈਂ ਕਹਿੰਦਾ ਜੀ ਸਪੈਸ਼ਲ ਪੀਸ ਹੈ। ਦੁਪੱਟਾ ਚੈੱਕ ਕਰੋ, ਪਿਓਰ ਟੈਬੀ ਲਾਈਨ ਦਾ ਹੀ ਦੁਪੱਟਾ ਬਣਿਆ ਹੋਇਆ ਹੈ। ਇਸ ਟਾਈਮ ਦੁਪੱਟਾ ਵੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਜਿਹੜੇ ਤੁਹਾਨੂੰ ਆਰਟੀਕਲ ਲੈ ਕੇ ਆ ਰਿਹਾ ਮੈਂ, ਉਹ ਵੀ ਬਿਲਕੁਲ ਲੇਟੈਸਟ ਲੈ ਕੇ ਆ ਰਿਹਾ, ਕਿਉਂਕਿ ਐਦਾਂ ਦੇ ਆਰਟੀਕਲ ਪੂਰੇ YouTube ਤੇ ਦਾਵਾ ਕਰਦਾ ਮੈਂ ਕਿਸੇ ਨੇ ਦਿਖਾਈ ਨਹੀਂ ਹੋਣੇ ਜਿਹੜਾ ਤੁਹਾਨੂੰ ਦਿਖਾ ਰਿਹਾ ਮੈਂ। ਸਪੈਸ਼ਲ ਪੀਸ। ਲਓ ਜੀ, ਆ ਕਲਰ ਚੈੱਕ ਕਰੋ, ਕਿੰਨੇ ਪਿਆਰੇ ਕਲਰ ਤਿਆਰ ਕਰਾਇਆ, ਸਪੈਸ਼ਲ ਨਵੇਂ ਕਲਰ ਤਿਆਰ ਕਰਾਇਆ। ਸਾਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਸੂਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਲਓ ਜੀ, ਚੈੱਕ ਕਰੋ ਸੈਕਿੰਡ ਕਲਰ। ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ ਕਰਿਓ। ਪ੍ਰਾਈਸ ਮੈਂ ਦੱਸ ਕੇ ਜਾਊਂਗਾ ਇਸ ਦਾ। ਬੜਾ ਪਿਆਰਾ ਆਰਟੀਕਲ ਹੈ, beautiful pure cotton premium quality, ਬਿਨਾ ਲਾਉਣ ਤੋਂ ਸਪੈਸ਼ਲ ਸਮਰ ਸਪੈਸ਼ਲ ਆਰਟੀਕਲ ਜੀ, ਬਿਲਕੁਲ ਨਵੇਂ ਕਲਰ। ਲਓ ਜੀ, ਜਿੰਨੇ ਕੁਝ ਅਲੱਗ ਚੀਜ਼ਾਂ ਲੈਣੀਆਂ ਨੇ ਨਾ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਬਸ। ਇਹੋ ਜਿਹੇ ਇਹੋ ਜਿਹੇ ਪੀਸ ਲੈ ਕੇ ਆਉਂਗਾ ਨਾ, ਜਦੋਂ ਤੁਸੀਂ ਵੇਅਰ ਕਰੋਗੇ, ਚਾਰ ਰਿਸ਼ਤੇਦਾਰ ਤੇ ਚਾਰ ਗਵਾਂਢੀ ਨਾ ਪੁੱਛਣ ਤੇ ਸੂਟ ਕਿੱਥੋਂ ਲਿਆ, ਤਾਂ Amritsariya mal jain ਨਾ ਕਿਹੋ। ਲਓ ਜੀ, ਚੈੱਕ ਕਰੋ, ਸੌ ਦੇ ਵਿੱਚੋਂ ਦਸ ਪੀਸ ਛਾਂਟ ਕੇ ਲੈ ਕੇ ਆ ਰਿਹਾ ਸਿਲੈਕਟਡ ਤੁਹਾਡੇ ਲਈ। ਜਿਵੇਂ ਤੁਸੀਂ ਛਾਂਟ ਕੇ ਲੈਣਾ, ਉਦਾਂ ਮੈਂ ਛਾਂਟ ਕੇ ਲੈ ਕੇ ਆ ਰਿਹਾ। ਬਾਕੀ ਪੀਸ ਜਦੋਂ ਪਾਓਗੇ ਔਰ ਚਾਰ ਚੰਦ ਲੱਗ ਜਾਣੇ ਆ, ਇਹੋ ਜਿਹੇ ਪੀਸ ਨੇ। ਲਓ ਜੀ, ਕਲਰ ਚੈੱਕ ਕਰੋ, ਰਾਇਲ ਬਲੂ ਕਲਰ, ਮਸਤ ਕਲਰ ਨੇ। ਇਹ ਕਲਰ ਨਹੀਂ ਮਿਲਦੇ ਜਿਹੜੇ ਕਲਰ, ਗਰੰਟੀ ਆ, ਅਲਮਾਰੀ ਖੋਲ ਲਿਓ, ਤੁਹਾਡੇ ਕੋਲ ਰੰਗ ਨਹੀਂ ਹੋਣੇ। ਕਾਟਨ ਦੇ ਵਿੱਚ, ਇਹ ਕਾਟਨ ਦੇ ਵਿੱਚ ਕਲਰ ਮਿਲਦੇ ਨਹੀਂ, ਬਹੁਤ ਘੱਟ ਮਿਲਦੇ ਨੇ, ਸਪੈਸ਼ਲ ਕਲਰ ਨੇ ਜੀ। ਲਓ ਜੀ, ਚੈੱਕ ਕਰੋ। ਇਸ ਦਾ ਪ੍ਰਾਈਸ ਜਿਹੜਾ ਰਹਿਣ ਵਾਲਾ ਜੀ, ਬੜਾ ਮਿੱਠਾ ਜਿਹਾ ਪ੍ਰਾਈਸ ਰਹੇਗਾ। ਪ੍ਰੀਮੀਅਮ ਕੁਆਲਿਟੀ ਬ੍ਰਾਂਡ ਦੀ ਆਈਟਮ ਹੈ, pure cotton ਪ੍ਰੀਮੀਅਮ ਕੁਆਲਿਟੀ ਔਰ ਰੰਗ ਤੇ ਡਿਜ਼ਾਈਨਿੰਗ ਅਲਟੀਮੇਟ ਹੈ। ਜਿਹੜਾ ਪ੍ਰਾਈਸ ਰਹਿਣ ਵਾਲਾ ਜੀ ਇਸ ਦਾ ਸਤਾਈ ਸੌ ਪੰਜਾਹ, ਸਤਾਈ ਸੌ ਪੰਜਾਹ ਰੁਪਏ। ਸੋ ਫਟਾਫਟ ਆਰਡਰ ਕਰੋ WhatsApp ਤੇ। ਸਾਡੇ ਦੋ ਹੀ ਨੰਬਰ ਨੇ WhatsApp ਵਾਲੇ ਜੀ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ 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 ਚੁਰਾਸੀ। ਅਗਰ ਤੁਸੀਂ ਇਦਾਂ ਦੀ ਹੋਰ ਸੋਹਣੀ ਵੈਰਾਈਟੀ ਬਾਈ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਵੀ ਕਰ ਸਕਦੇ ਹੋ। ਵਿਜ਼ਿਟ ਲਈ ਐਡਰੈਸ ਹੈਗਾ ਜੀ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, near Gandhi Ground, Samana, district Patiala. Thank you so much.